ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਤੁਸੀਂ ਬੜੀ ਬੜੀ ਤਰ੍ਹਾਂ ਦੀਆਂ ਮਾਰਕੀਟ ਵੇਖੀਆਂ ਹੋਣੀਆਂ ਦੁਨੀਆ ਵਿੱਚ। ਕਿਤੇ ਕੱਪੜੇ ਦੀ ਮਾਰਕੀਟ ਲੱਗਦੀ ਹੈ, ਕਿਤੇ ਫਰੂਟ ਦੀ ਮਾਰਕੀਟ ਲੱਗਦੀ ਹੈ, ਕਿਤੇ ਮੱਛੀ ਮਾਰਕੀਟ ਲੱਗਦੀ ਹੈ, ਕਿਤੇ ਪੁਰਾਣੇ ਸਮਾਨ ਦੀ ਮਾਰਕੀਟ ਲੱਗਦੀ ਹੈ। ਯਾਨੀ ਕਿ ਦੁਨੀਆ ਵਿੱਚ ਬੜੀ ਤਰ੍ਹਾਂ ਦੀਆਂ ਮਾਰਕੀਟਾਂ ਲੱਗਦੀਆਂ, ਲੇਕਿਨ ਇੱਕ ਦੁਨੀਆ 'ਚ ਇਹੋ ਜਿਹਾ ਮੁਲਕ ਹੈਗਾ Bulgaria, ਉੱਥੇ ਦੀ ਕੈਪੀਟਲ ਹੈਗੀ ਸੋਫੀਆ। ਉੱਥੇ ਔਰਤਾਂ ਦੀ ਮਾਰਕੀਟ ਲੱਗਦੀ ਹੈ, ਯਾਨੀ ਕਿ ਕਿਸੇ ਆਦਮੀ ਨੂੰ ਦੁਲਹਨ ਚਾਹੀਦੀ ਹੈ, ਵਹੁਟੀ ਚਾਹੀਦੀ ਹੈ, ਲਾੜੀ ਚਾਹੀਦੀ ਹੈ, ਉੱਥੇ ਜਾ ਕੇ ਉਹ ਦੁਲਹਨ ਖਰੀਦ ਸਕਦਾ ਹੈ। ਉੱਥੇ ਉਹ ਕਾਨੂੰਨਨ ਜਾਇਜ਼ ਹੈਗਾ। ਜਿਹੜੀ ਲੜਕੀ ਦੇ ਮਾਂ ਪਿਓ ਹੈ ਨਾ, ਉਹ ਥੋੜ੍ਹੇ ਪੈਸੇ ਲਾ ਕੇ ਅਤੇ ਲੜਕੀ ਨੂੰ ਸੇਲ ਕਰਦੇ ਨੇ। ਉੱਥੇ ਦਾ ਰਿਵਾਜ਼ ਹੈ, ਮਤਲਬ ਕੋਈ ਗਲਤ ਕੰਮ ਨਹੀਂ ਹੈਗਾ ਉਹ, ਜਿਵੇਂ ਕਈ ਦਾ ਟਰਡੀਸ਼ਨ ਹੈਗਾ। ਅਤੇ ਬੜੇ ਲੋਕ ਯੂਰਪ ਦੇ ਲੋਕ ਹੈ, ਉਹ ਜਾ ਕੇ ਉੱਥੇ ਲੜਕੀ ਜਿਹੜੀ ਪਸੰਦ ਕਰਦੇ ਵੇ, ਉਹਦੇ ਨਾਲ ਵਿਆਹ ਕਰ ਲੈਂਦੇ ਵੇ, ਕਿਉਂਕਿ ਬਹੁਤ ਜ਼ਿਆਦਾ ਲੋਕ ਆ ਜਾਂਦੇ ਵੇ। ਉਸ ਮਾਰਕੀਟ ਦਾ ਨਾਂ ਹੈਗਾ ਰੋਮਾ ਮਾਰਕੀਟ। ਯੂਰਪ 'ਚ ਤਕਰੀਬਨ ਸਭ ਨੂੰ ਪਤਾ ਹੈਗਾ, ਲੇਕਿਨ ਏਸ਼ ਏਸ਼ੀਅਨ ਕੁਛ ਕੰਟਰੀ ਹੈਗੀਆਂ ਜਿਨ੍ਹਾਂ ਨੂੰ ਨਹੀਂ ਪਤਾ। ਤੁਸੀਂ ਜਾ ਕੇ ਗੂਗਲ 'ਤੇ ਸਰਚ ਕਰ ਸਕਦੇ ਹੋ। ਇਸ ਕਰਕੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਜੇ ਤੁਸੀਂ ਸੋਚ ਲਿਆ ਵੀ ਮੇਮ ਨਾਲ ਹੀ ਵਿਆਹ ਕਰਾਉਣਾ, ਤਾਂ ਤੁਸੀਂ Bulgaria ਚਲੇ ਜਾਓ। Bulgaria ਵੀ ਯੂਰਪ ਯੂਨੀਅਨ ਦਾ ਇੱਕ ਹਿੱਸਾ ਹੈਗਾ। ਅੱਜ ਕੱਲ੍ਹ ਲੋਕ Bulgaria ਦੇ, ਰੋਮਾਨੀਆ ਦੇ, ਉਹ ਵੀ ਆ ਕੇ ਨਾ ਯੂਰਪ ਯੂਨੀਅਨ 'ਚ ਕੰਮ ਕਰ ਰਹੇ ਵੇ। ਇੰਗਲੈਂਡ 'ਚ ਬੜੇ ਲੋਕ ਕੰਮ ਕਰਦੇ ਵੇ। ਸਾਡੇ ਨਾਲ ਕਾਫੀ ਲੋਕ ਹੈਗੇ Bulgaria ਦੇ, ਜਿਹੜੇ ਇੱਥੇ ਸਾਡੇ ਨਾਲ ਕੰਮ ਕਰਦੇ ਵੇ। ਬਾਕੀ ਤੁਸੀਂ ਗੂਗਲ 'ਤੇ ਜਾ ਕੇ ਇਹਦੀ ਪੂਰੀ ਸਰਚ ਕਰ ਸਕਦੇ ਹੋ। ਮਾਰਕੀਟ ਦੀਆਂ ਫੋਟੋਆਂ ਹੈਗੀਆਂ ਜੇ। ਇਸ ਕਰਕੇ ਤੁਹਾਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਜੇ ਤੁਸੀਂ ਸੋਚ ਲਿਆ ਵੀ ਵਿਦੇਸ਼ ਵਿੱਚ ਹੀ ਵਿਆਹ ਕਰਨਾ, ਤਾਂ ਫਿਰ ਤੁਸੀਂ ਕਿਉਂ ਹੋਰ ਦੂਜੇ ਮੁਲਕਾਂ 'ਚ ਧੱਕੇ ਖਾਣੇ ਵੇ? ਜੇ ਤੁਹਾਨੂੰ ਥੋੜ੍ਹੇ ਪੈਸੇ ਖਰਚ ਕੇ ਤੁਹਾਡੇ ਘਰ ਦੀ ਲਾਈਫ ਬਣ ਜਾਂਦੀ ਹੈ। ਹਾਂ, ਇਹ ਅਸੀਂ ਕੋਈ ਏਜੰਟ ਨਹੀਂ ਹੈਗੇ, ਨਾ ਹੀ ਸਾਡਾ ਇਸ ਚੀਜ਼ ਕੋਈ ਇੰਟਰਸਟ ਹੈਗਾ। ਅਸੀਂ ਤਾਂ ਤੁਹਾਨੂੰ ਇੱਕ ਸ਼ੌਂਕੀਆ ਚੀਜ਼ ਦੱਸ ਰਹੇ ਹਾਂ ਵੀ ਇਸ ਤਰ੍ਹਾਂ ਲੋਕ ਕਰਦੇ ਵੀ। ਇੱਥੇ ਜਿਹੜੇ ਲੋਕ ਰਹਿੰਦੇ Bulgaria ਦੇ, ਸਾਨੂੰ ਉਹਨਾਂ ਨੇ ਦੱਸਿਆ ਹੈਗਾ। ਅਸੀਂ ਏਜੰਟ ਕੋਈ ਨਹੀਂ ਹੈਗੇ। ਜਿਹੜੇ ਏਜੰਟ ਉਹਨਾਂ ਨੂੰ ਹੁੰਦਾ ਵੀ ਪੈਸੇ ਲਾਲਚ, ਸਾਨੂੰ ਕੋਈ ਲਾਲਚ ਨਹੀਂ ਹੈਗਾ। ਅਸੀਂ ਤਾਂ ਇੱਕ ਸ਼ੌਂਕੀਆ ਵੀਡੀਓ ਪਾਉਂਦੇ ਰਹਿੰਦੇ ਹਾਂ ਆਪਣੇ ਯੂਟਿਊਬ 'ਤੇ ਚੈਨਲ ਕਰਕੇ, ਅਤੇ ਕਈ ਸੱਜਣ ਮਿੱਤਰ ਸਾਨੂੰ ਪੁੱਛਦੇ ਵੇ, ਕੋਈ ਨਾ ਕੋਈ ਸਵਾਲ ਕਰ ਦਿੰਦੇ ਵੀ ਕੋਈ ਨੌਲੇਜ ਦੱਸਣਾ ਬਾਹਰ ਬਾਰੇ, ਕਿਹੜਾ ਮੁਲਕ ਈਜ਼ੀ ਹੈਗਾ, ਕਿੱਥੇ ਜਾ ਸਕਦੇ ਹਾਂ। ਇਸ ਕਰਕੇ ਕੋਈ ਨਾ ਕੋਈ ਇਨਫੋਰਮੇਸ਼ਨ ਦਿੰਦੇ ਰਹੀਦਾ। ਜਿਵੇਂ ਅੱਜ ਕੱਲ੍ਹ ਫਿਨਲੈਂਡ ਹੈ, ਡੈਨਮਾਰਕ ਹੈ, ਲੁਕਸਮਬਰਗ ਹੈ, ਜਰਮਨੀ ਹੈ, ਇੱਥੇ ਲੋਕ ਜਾ ਰਹੇ ਵੇ, ਵਰਕ ਪਰਮਿਟ ਮਿਲ ਜਾਂਦਾ ਹੈਗਾ, ਕਿਉਂਕਿ ਇੰਗਲੈਂਡ 'ਤੇ ਡੇ ਬਾਈ ਡੇ ਸਖਤ ਹੋ ਰਿਹਾ, ਸਭ ਨੂੰ ਪਤਾ ਹੀ ਹੈ। ਜਿਹੜੇ ਲੋਕਾਂ ਨੂੰ ਇੰਟਰਸਟ ਹੈਗਾ ਜਾਂ ਜਿਹੜੇ ਲੋਕਾਂ ਦੇ ਬਾਹਰ ਰਹਿੰਦੇ ਇੰਗਲੈਂਡ ਦੇ ਰਿਸ਼ਤੇਦਾਰ, ਉਹਨਾਂ ਨੂੰ ਸਾਰਾ ਪਤਾ ਵੀ ਇੰਗਲੈਂਡ 'ਤੇ ਕੀ ਹਾਲ ਜਾ ਰਿਹਾ ਅੱਜ ਕੱਲ੍ਹ। ਲੇਕਿਨ ਕਈ ਜਿਹੜੇ ਨਵੇਂ ਬੰਦੇ ਵੀ, ਜਿਨ੍ਹਾਂ ਦੇ ਦਿਮਾਗ 'ਚ ਟੀਕਾ ਲੱਗਾ ਵੀ ਇੰਗਲੈਂਡ ਜਾਣਾ, ਉਹ ਜ਼ਰੂਰ ਆਉਣ ਇੰਗਲੈਂਡ। ਉਹਨਾਂ ਨੂੰ ਹੋਰ ਕੋਈ ਕੰਟਰੀ ਚੰਗੀ ਨਹੀਂ ਲੱਗਣੀ, ਕਿਉਂਕਿ ਜਦੋਂ ਬੰਦੇ ਦਿਮਾਗ 'ਚ ਹੁੰਦਾ ਵੀ ਮੈਂ ਇੱਥੇ ਜਾਣਾ ਜਾਂ ਅਮਰੀਕਾ ਜਾਣਾ ਜਾਂ ਕੈਨੇਡਾ ਜਾਣਾ, ਉਹਨਾਂ ਨੂੰ ਉਸੇ ਕੰਟਰੀ ਜਾਣਾ ਚਾਹੀਦਾ। ਉਹ ਫਿਰ ਦੂਸਰੀ ਕੰਟਰੀ ਚਲੇ ਜਾਣ ਤਾਂ ਉਹਨਾਂ ਦਾ ਮਨ ਨਹੀਂ ਲੱਗਦਾ। ਇਸ ਕਰਕੇ ਤੁਸੀਂ ਸੱਜਣੋ ਆਪਣੀ ਸੋਚ ਮੁਤਾਬਕ ਚੱਲਣਾ ਹੈਗਾ। ਜੋ ਚੀਜ਼ ਤੁਹਾਨੂੰ ਚੰਗੀ ਲੱਗਦੀ ਹੈ, ਕਦੇ ਵੀ ਕਿਸੇ ਦੇ ਕਹਿਣ 'ਤੇ ਨਾ ਆਉਣਾ। ਹਾਂ, ਇਨਫੋਰਮੇਸ਼ਨ ਲੈਣੀ ਕੋਈ ਮਾੜੀ ਨਹੀਂ, ਆਉਣ ਤੋਂ ਪਹਿਲਾਂ ਤੁਸੀਂ ਜ਼ਰੂਰ ਇਨਫੋਰਮੇਸ਼ਨ ਲਓ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤਾਂ ਪਲੀਜ਼ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much.